ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਕਰ ਦੇਗਾ ਤੁਮਕੋ ਰਿਹਾ। ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਕਰ ਦੇਗਾ ਤੁਮਕੋ ਰਿਹਾ।
ਅੱਜ ਦੀ ਇਹ ਨਵੀਂ ਸਵੇਰ ਤੁਹਾਡੇ ਸਾਰਿਆਂ ਦੇ ਜੀਵਨ ਦੇ ਲਈ ਬਹੁਤ ਹੀ ਖੁਸ਼ੀ ਤੇ ਆਨੰਦ ਦੇ ਨਾਲ ਭਰੀ ਹੋਈ ਹੋਵੇ। ਮੇਰੇ ਪਿਆਰੇ ਭਾਈ ਭੈਣੋ, ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ 10 ਅਧਿਆਇ ਉਸ ਦੀ 28 ਆਇਤ ਵਿੱਚ ਇਸ ਤਰ੍ਹਾਂ ਲਿਖਿਆ ਹੈ, "ਅਰ ਉਹਨਾਂ ਕੋਲੋਂ ਨਾ ਡਰੋ ਜਿਹੜੇ ਦੇਹੀ ਨੂੰ ਮਾਰ ਸੁੱਟਦੇ ਹਨ, ਪਰ ਰੂਹ ਨੂੰ ਨਹੀਂ ਮਾਰ ਸਕਦੇ। ਸਗੋਂ ਉਸ ਕੋਲੋਂ ਡਰੋ ਜਿਹੜਾ ਦੇਹੀ ਅਤੇ ਰੂਹ ਦੋਹਾਂ ਦਾ ਨਰਕ ਵਿੱਚ ਨਾਸ਼ ਕਰ ਸਕਦਾ ਹੈ।" ਨਰਕ ਉਹ ਜਗ੍ਹਾ ਹੈ ਜਿੱਥੇ ਪਰਮੇਸ਼ਰ ਨੇ ਪਾਪੀ ਮਨੁੱਖਾਂ ਨੂੰ ਸਜ਼ਾ ਦੇਣੀ ਹੈ, ਜਿਸ ਦਾ ਜ਼ਿਕਰ ਪ੍ਰਭੂ ਯੀਸ਼ੂ ਮਸੀਹ ਜੀ ਇਸ ਵਚਨ ਦੇ ਵਿੱਚ ਕਰ ਰਹੇ ਹਨ। ਨਰਕ ਦੇ ਬਾਰੇ ਵਿੱਚ ਮੈਂ ਤੁਹਾਡੇ ਨਾਲ ਪੰਜ ਸੱਚਾਈਆਂ ਨੂੰ ਸਾਂਝਾ ਕਰਨਾ ਚਾਹੁੰਦਾ ਹਾਂ, ਜਿਨ੍ਹਾਂ ਦੇ ਵਿੱਚੋਂ ਦੂਸਰੀ ਸੱਚਾਈ ਹੈ ਕਿ ਨਰਕ ਇੱਕ ਬਹੁਤ ਹੀ ਭਿਆਨਕ ਦੁੱਖ ਦਾ ਸਥਾਨ ਹੈ। ਇਸ ਧਰਤੀ ਦੇ ਉੱਤੇ ਹਰ ਇੱਕ ਸਮੱਸਿਆ, ਪਰੇਸ਼ਾਨੀ, ਕਠਿਨਾਈ ਦੇ ਸਮੇਂ ਦੇ ਵਿੱਚ ਇੱਕ ਆਸ ਦੀ ਕਿਰਨ ਹੁੰਦੀ ਹੈ, ਪਰੰਤੂ ਉਸ ਮਨੁੱਖ ਦੇ ਲਈ ਜੋ ਉਸ ਨਰਕ ਦੇ ਵਿੱਚ ਹੋਵੇਗਾ, ਕੋਈ ਕਿਸੇ ਪ੍ਰਕਾਰ ਦੀ ਆਸ ਨਹੀਂ ਹੋਵੇਗੀ। ਉੱਥੇ ਧਨੀ ਅਤੇ ਗਰੀਬ, ਉੱਥੇ ਰਾਜਾ ਅਤੇ ਕੰਗਾਲ, ਗੋਰਾ ਅਤੇ ਕਾਲਾ, ਇਸਤਰੀ ਅਤੇ ਪੁਰਖ, ਕਿਸੇ ਪ੍ਰਕਾਰ ਦਾ ਉੱਥੇ ਭੇਦਭਾਵ ਨਹੀਂ ਹੁੰਦਾ ਹੈ। ਉਹ ਸਾਰੇ ਦੇ ਸਾਰੇ ਉਸ ਨਰਕ ਦੀ ਅੱਗ ਦੇ ਪਾਤਰ ਹੋਣਗੇ। ਕੋਈ ਲੋਕ ਸੋਚਦੇ ਹਨ ਕਿ ਪਰਮੇਸ਼ਰ ਕਿੰਨਾ ਅਨਿਆਈ ਪਰਮੇਸ਼ਰ ਹੈ ਜੋ ਇਸ ਤਰ੍ਹਾਂ ਦੀ ਸਜ਼ਾ ਦਿੰਦਾ ਹੈ। ਪਰੰਤੂ ਪਿਆਰੋ, ਮੈਂ ਤੁਹਾਨੂੰ ਇੱਕ ਛੋਟਾ ਜਿਹਾ ਦ੍ਰਿਸ਼ਟਾਂਤ ਦੱਸਣਾ ਚਾਹੁੰਦਾ ਹਾਂ ਕਿ ਡੁੱਬਣ ਵਾਲੇ ਨੂੰ ਜੇਕਰ ਕੋਈ ਬਚਾਉਣ ਦੇ ਲਈ ਉਸ ਦੀ ਸਹਾਇਤਾ ਕਰਨਾ ਚਾਹੇ, ਤਾਂ ਉਹ ਸਹਾਇਤਾ ਨਾ ਲੈ ਕੇ ਆਪਣੇ ਜੀਵਨ ਦੇ ਵਿੱਚ ਉਸ ਦੀ ਮਦਦ ਦਾ ਇਨਕਾਰ ਕਰੇ, ਤਾਂ ਪਿਆਰੋ, ਉਸ ਬਚਾਉਣ ਵਾਲੇ ਦਾ ਫਿਰ ਇਹਦੇ ਵਿੱਚ ਕੀ ਦੋਸ਼ ਹੈ? ਨਰਕ ਦੇ ਵਿੱਚੋਂ ਮਨੁੱਖਾਂ ਨੂੰ ਬਚਾਉਣ ਦੇ ਲਈ ਪ੍ਰਭੂ ਯੀਸ਼ੂ ਮਸੀਹ ਜੀ ਉਸ ਕਲਵਰੀ ਦੀ ਸਲੀਬ ਦੇ ਉੱਤੇ ਬਲੀਦਾਨ ਹੋਏ ਅਤੇ ਤੀਸਰੇ ਦਿਨ ਉਹ ਮੁਰਦਿਆਂ ਦੇ ਵਿੱਚੋਂ ਜੀ ਉੱਠ ਕੇ ਉਹਨਾਂ ਨੇ ਮੁਕਤੀ ਦਾ ਰਾਹ ਤਿਆਰ ਕੀਤਾ। ਪ੍ਰਭੂ ਯੀਸ਼ੂ ਮਸੀਹ ਜੀ ਦੀ ਇਸ ਸਹਾਇਤਾ ਨੂੰ ਜੇਕਰ ਕੋਈ ਵਿਅਕਤੀ ਆਪਣੇ ਜੀਵਨ ਦੇ ਵਿੱਚ ਸਵੀਕਾਰ ਨਹੀਂ ਕਰਦਾ ਹੈ ਤੇ ਨਰਕ ਦੀ ਸਜ਼ਾ ਨੂੰ ਭੋਗਦਾ ਹੈ, ਤਾਂ ਪਿਆਰੋ, ਇਸ ਦੇ ਵਿੱਚ ਪਰਮੇਸ਼ਰ ਦਾ ਕੀ ਦੋਸ਼ ਹੋਵੇਗਾ? ਨਰਕ ਇੱਕ ਬਹੁਤ ਹੀ ਭਿਆਨਕ ਦੁੱਖ ਦਾ ਸਥਾਨ ਹੈ। ਇਸ ਸਜ਼ਾ ਦੇ ਸਥਾਨ ਤੋਂ ਤੁਸੀਂ ਵੀ ਪਿਆਰੋ ਬਚ ਸਕੋ, ਪਰਮੇਸ਼ਰ ਅੱਗੇ ਮੇਰੀ ਅੱਜ ਤੁਹਾਡੇ ਸਾਰਿਆਂ ਲਈ ਹੀ ਪ੍ਰਾਰਥਨਾ ਹੈ। ਧੰਨਵਾਦ।
ਯਿਸੂ ਮੁਕਤੀ ਦਾਤਾ, ਕਰ ਦੇਗਾ ਤੁਮਕੋ ਰਿਹਾ।